ਸੋ ਸਾਡੇ ਨਾਲ ਜੁੜ ਚੁੱਕੇ ਹਨ ਹੰਸ ਰਾਜ ਹੰਸ ਜੀ। ਗੱਲ ਕਰਾਂਗੇ ਅੱਜ ਹੰਸ ਰਾਜ ਜੀ ਨਾਲ। ਸਰ, ਦੋ ਸ਼ਬਦ ਚਰਨਜੀਤ ਜੀ ਬਾਰੇ।
ਸ਼ਬਦ ਤੇ ਇੰਨੇ ਕੁ ਹੈ ਕਿ ਸ਼ਬਦ ਸਿਖਾਏ ਹੀ ਉਸਤਾਦਾਂ ਨੇ ਹੁੰਦੇ ਆ। ਉਹਨਾਂ ਬਾਰੇ ਬੋਲੀਏ ਤੇ ਤਮਾਮ ਉਮਰ ਵੀ ਬੋਲਦੇ ਰਹੀਏ ਘੱਟ ਹੈ। ਉਹ ਸ਼ਬਦਾਂ ਦੇ ਮੁਹਤਾਜ, ਸ਼ਬਦਾਂ ਦੀ ਪਕੜ 'ਚ ਨਹੀਂ ਆਉਣਾ ਉਹਨਾਂ ਨੇ। ਕਹਿੰਦੇ ਨਾ, ਮੇਰੇ ਸਤਿਗੁਰ ਦੀ ਸਿਫਤ ਨਾ ਲਿਖੀ ਜਾਵੇ, ਸੱਤਾਂ ਸਾਗਰਾਂ ਦੀ ਭਾਵੇਂ ਸਿਆਹੀ ਹੋਵੇ, ਬੇਸ਼ੱਕ ਅਰਸ਼ ਤੇ ਫਰਸ਼ ਬਣ ਜਾਣ ਕਾਗਜ਼, ਇਹਨਾਂ ਉੱਤੇ ਨਾ ਪੂਰੀ ਲਿਖਾਈ ਹੋਵੇ। ਮਾਤ ਲੋਕ ਤੇ ਦਿਸਣ ਦਰਖਤ ਜਿੰਨੇ, ਭਾਵੇਂ ਸਭਨਾਂ ਦੀ ਕਲਮ ਬਣਾਈ ਹੋਵੇ। ਅਲਮਸਤਾ ਨਾ ਉਹਦੀ ਸਿਫਤ ਮੁੱਕੀ, ਜਿਹਦੀ ਰੱਬ ਨੇ ਸਿਫਤ ਕਰਾਈ ਹੋਵੇ। ਇਹ ਜਿਹੜੀ ਮੌਸੀਕੀ ਹੈ ਨਾ, ਸੰਗੀਤ, ਇਹ ਮਾਲਕ ਦੀ ਦੇਣ ਹੈ, ਜਿਹਨੂੰ ਕਹਿੰਦੇ, ਕਹਿ ਦਿੰਦੇ ਅੱਜ ਕੱਲ੍ਹ ਪੜ੍ਹੇ ਲਿਖੇ ਗੌਡ ਗਿਫਟ। ਸਾਰਾ ਜਹਾਨ ਹੀ ਗਾਉਂਦਾ ਗਾਣਾ, ਵਾਰਦ ਕਿਸੇ ਕਿਸੇ ਤੇ ਆਉਂਦਾ। ਇਹ ਹੁਣ ਮੇਰੇ ਬੇਟੇ ਵਾਂਗ ਨੇ ਜੀ ਖਾਨ, ਜਦੋਂ ਇਹ ਗਾਉਂਦੇ ਤੇ ਮੈਂ ਸ਼ਰਮਾ ਜਾਂਦਾ ਕਿ ਇੰਨਾ ਅੱਛਾ ਗਾ ਰਿਹਾ ਹੈ। ਯਾਨੀ ਰੱਬ ਦੀ ਇੱਕ ਦੁਆਵਾਂ ਵੱਡਿਆਂ ਦੀਆਂ, ਇੱਕ ਮਾਲਕ ਦੀ ਕਿਰਪਾ ਨਾਲ ਤੇ ਉਹ ਇੱਕ ਮੁਜੱਸਮਾ, ਇੱਕ ਆਪਣੇ ਆਪ ਵਿੱਚ ਮਤਲਬ ਲਾਮਿਸਾਲ ਹਸਤੀ ਸੀ ਅਹੂਜਾ ਸਾਹਿਬ। There is no alternative of Charanjit Ahuja Sahib.
So sir, ਜਿਸ ਤਰ੍ਹਾਂ ਆਪਾਂ ਇੰਨਾ ਵੱਡਾ ਇਕੱਠ ਅੱਜ ਦੇਖ ਰਹੇ ਹਾਂ, ਹਾਂਜੀ, ਤੇ ਉਹਨਾਂ ਦੀ ਕਮੀ ਤਾਂ ਮਹਿਸੂਸ ਹੁੰਦੀ ਹੋਵੇਗੀ।
ਇਹ ਤਾਂ ਰਾਤੀ ਪਤਾ ਲੱਗਾ ਅੱਧੀ ਰਾਤ ਨੂੰ ਲੋਕਾਂ ਨੂੰ। ਦੇਖਿਓ ਜਿੱਦਾਂ ਜਿੱਦਾਂ ਪਤਾ ਲੱਗਣਾ, ਸਾਰੇ ਜਹਾਨ ਵਿੱਚ ਉਹਨਾਂ ਦਾ ਸੀ। ਅਸੀਂ ਇੱਕ ਵਾਰੀ ਚਰਨਜੀਤ ਅਹੂਜਾ ਨਾਈਟ ਉਹਨਾਂ ਦੇ ਨਾਂ ਤੇ ਕਰਨ ਗਏ ਕੈਨੇਡਾ, ਅਮਰੀਕਾ, ਇੰਗਲੈਂਡ। ਕਿੰਨੇ ਹੀ ਆਰਟਿਸਟ ਸੀ। ਤੇ ਲੋਕੀ ਦੱਸਦੇ ਆ ਕਿ ਉਸ ਤੋਂ ਪਹਿਲਾਂ ਵੀ ਤੇ ਹੁਣ ਵੀ ਉੱਦਾਂ ਦੀਆਂ ਪ੍ਰੋਗਰਾਮ ਨਾ ਕੈਨੇਡਾ 'ਚ ਹੋਏ, ਨਾ ਅਮਰੀਕਾ 'ਚ ਹੋਏ। Madison Square Garden, Maple Leaf Garden, PNE Coliseum, Wembley Arena, ਇਹ ਸਭ ਪੈਕ ਕੀਤੇ ਉਹਨਾਂ ਦਿਨਾਂ 'ਚ ਜਦੋਂ ਸੋਸ਼ਲ ਮੀਡੀਆ ਨਹੀਂ ਸੀ। ਇਸ ਤਰ੍ਹਾਂ ਦੇ ਲੋਕ ਸੀਗੇ, ਸੁੱਚੇ ਲੋਕ, ਸੱਚੇ ਲੋਕ। ਹਾਰਮੋਨੀਅਮ ਤੇ ਹੱਥ ਰੱਖਦੇ ਸੀ ਜਦੋਂ ਸੁਭਾਨ
ਅਹੂਜਾ ਸਾਹਿਬ ਇੱਕ ਉੱਘੇ ਕਲਾਕਾਰ ਦੇ ਨਾਲ ਨਾਲ ਇੱਕ ਉੱਘੇ ਸ਼ਖਸੀਅਤ ਵੀ ਸਨ।
ਸ਼ਖਸੀਅਤ ਹੀ ਹੁੰਦਾ ਹੈ। ਜਿਹੜਾ ਉੱਘਾ ਤੇ ਨਵੇਂ ਨੂੰ ਕਹਿੰਦਾ ਆ, ਉਹ ਤਾਂ ਜੀਨੀਅਸ ਸੀ।
ਜੀਨੀਅਸ।
ਜੀਨੀਅਸ, ਲੈਜੈਂਡ ਵੀ ਨਹੀਂ ਤੇ ਅੱਗੇ ਜੀਨੀਅਸ। ਜੀਨੀਅਸ ਕਦੀ ਕਦੀ ਪੈਦਾ ਹੁੰਦਾ। ਜੀਨੀਅਸ ਬਾਰੇ ਅਲਾਮਾ ਇਕਬਾਲ ਨੇ ਕਿਹਾ ਸੀ ਕਿ ਹਜ਼ਾਰਾਂ ਬਰਸ, ਇੱਕ ਅੱਧਾ ਨਹੀਂ, हज़ारों बरस नरगिस अपनी बेनूरी पे रोती है, बड़ी मुश्किल से होता है चमन में दीदा वर पैदा। ਤੇ ਰੋਜ਼ ਆਉਂਦੇ, ਰੋਜ਼ ਕਿਤੇ ਰੋਜ਼ ਮਾਵਾਂ ਜੰਮਦੀਆਂ, ਅਹੂਜਾ ਸਾਹਿਬ ਵਰਗੇ। ਐਸਾ ਹਾਰਮੋਨੀਅਮ ਹੀ ਕੋਈ ਨਹੀਂ। ਐਸਾ ਬੰਦੇ। ਇੱਕ ਵਾਰੀ ਗੁਲਾਮ ਅਲੀ ਸਾਹਿਬ ਤੇ ਉਹ ਇਕੱਠੇ ਸਕੂਟਰ ਵਗੈਰਾ ਤੇ ਉਦੋਂ ਜਮਨਾ ਪਾਰ, ਅਸੀਂ ਵੀ ਨਵਾਂ ਨਵਾਂ, ਉਹਨਾਂ ਨੇ ਕੋਈ ਸਰਗਮ ਕੀ, ਹਾਂ, ਨਿਸ਼ਾਦ ਨਹੀਂ ਜੀ, ਥੋੜ੍ਹਾ ਜ਼ਰਾ ਗੌਰ ਨਾਲ ਦੇਖੋ। ਗੁਲਾਮ ਅਲੀ ਸਾਹਿਬ, ਸੋਚ ਕੇ ਦੇਖੋ, ਦਿੰਦੇ ਪੰਜਾਬੀ ਸੰਗੀਤ ਸੀ, ਗੁਣੀ ਕਿੰਨੇ ਸੀ। ਉਹਨਾਂ ਦੇ ਗੁਰੂ ਜੀ ਸੀ ਕੁੰਦਨ ਲਾਲ ਕੂਟ, ਕਲਾਸੀਕਲ ਦੀ ਬਹੁਤ ਵੱਡੀ ਹਸਤੀ ਹੈ।
ਤੇ ਦੂਸਰੇ ਸੀ ਮੈਂਡੋਲਿਨ ਵਿੱਚ ਜਸਵੰਤ ਜੀ, ਜੌਲੀ ਸਾਹਿਬ ਦੇ ਫਾਦਰ। ਉਹ ਬੱਚੇ ਵੈਸੇ ਕਮਾਲ ਕੰਮ ਕਰ ਰਹੇ ਨੇ, ਪੰਕਜ ਸਾਹਿਬ, ਕੋਈ ਵੱਡੇ ਸਾਹਿਬਜ਼ਾਦਾ ਸਚਿਨ ਉਹ ਸਾਡੇ ਬੀਜੀ, ਜਿਨ੍ਹਾਂ ਦੇ ਬੜੇ ਪਿਆਰੀ ਹਸਤੀ। ਕੁਛ ਮਾਵਾਂ ਜਨਮ ਦਿੰਦੀਆਂ, ਕੁਛ ਮਾਵਾਂ ਬਾਅਦ ਚ ਪਾਲਦੀਆਂ। ਇਸ ਜਿੱਦਾਂ ਮੇਰੇ ਉਸਤਾਦ ਜੀ, ਮੇਰੇ ਉਸਤਾਦ ਜੀ ਪੂਰੇ ਸ਼ਾਹ ਸਾਹਿਬ, ਉਹ ਬੀਜੀ ਵੀ ਮੇਰੇ, ਇਹ ਵੀ ਐਸਾ ਖਾਣਾ ਹੀ ਨਹੀਂ ਕੋਈ ਖਾ ਸਕਦਾ। ਅਸੀਂ ਤਾਂ ਗੁਮਨਾਮੀ ਦੇ ਖਾਸ ਤਰ੍ਹਾਂ ਦੇ ਇੱਕ ਦਾਇਰੇ 'ਚ ਸੀ, ਉੱਥੋਂ ਕੱਢਿਆ ਉਹਨਾਂ ਨੇ।
ਸੋ ਇਹ ਸਨ ਹੰਸਰਾਜ ਹੰਸ ਜੀ, ਜਿਨ੍ਹਾਂ ਨੇ ਆਪਣਾ ਸ਼ਾਇਰਾਨਾ ਅੰਦਾਜ਼ ਦੇ ਵਿੱਚ ਉਹਨਾਂ ਦੀ ਸ਼ਖਸੀਅਤ ਬਾਰੇ ਵਿਸਤਾਰ ਨਾਲ ਦੱਸਿਆ। ਕੈਮਰਾਮੈਨ ਹਨੀ ਦੇ ਨਾਲ ਮੁਕੇਸ਼ ਸੂਦ ਦੀ ਰਿਪੋਰਟ, ਮੋਹਾਲੀ।